ਮੈਂ ਬਸ ਤੇਰੇ ਕੋਲੋਂ ਖਰਚਾ ਲੈਣਾ ਵਾ, ਤੂੰ ਮੈਨੂੰ ਖਰਚਾ ਦੇਵੇਂਗਾ ਤੇ ਫੇਰ ਹੀ ਮੈਂ ਇੱਥੇ ਰਹਿਣਾ। ਮੈਂ ਮਾਂ ਪਿਓ ਦੇ ਕੋਲੋਂ ਨਹੀਂ ਰੋਟੀਆਂ ਖਾ।
ਮੈਂ ਸ਼ਾਮਾਂ ਨੂੰ ਪੈਗ ਲਾਉਣਾ ਹੁੰਦਾ, ਸੋ ਸਮਾਨ ਲਾਉਣਾ ਹੁੰਦਾ, ਸਿੱਧੀ ਜਿਹੜੀ ਗੱਲ ਆ।
ਮੈਂ ਨਹੀਂ ਲਾਉਣ ਦੇਣਾ ਪੈਗ, ਨਹੀਂ ਲਾਉਣ ਦੇਣਾ।
ਤੇ ਮੈਂ ਲਾਉਣਾ ਹੁੰਦਾ ਵਾ, ਸਿੱਧੀ ਜਿਹੜੀ ਗੱਲ ਹੀ ਉਹ ਤੈਨੂੰ ਮੈਂ ਦੱਸਦੀ ਨਾ ਗੱਲ, ਬਸ ਰੱਖਣਾ ਵੀ ਹੈਗਾ ਏ ਤੈਨੂੰ,
ਨਾ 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 ਨਹੀਂ ਨਾ, ਮੈਂ ਰਹਿਣਾ ਹੀ ਨਹੀਂ ਏਦਾਂ ਬਸ, ਏਦਾਂ ਨਹੀਂ ਮੈਂ ਰਹਿਣਾ।
ਠੀਕ ਹੈ ਨਾ?
ਮੇਰੀ ਤੇ ਤੂੰ ਜ਼ਿੰਦਗੀ ਖਰਾਬ ਕਰਤੀ।
ਜਾਣਾ ਹੋਊਗਾ ਤੇ ਫਿਰ ਬੇਸ਼ੱਕ ਚੱਲ ਜੀ, ਹੁਣ ਨੀ ਮੈਂ ਜਾਣ ਦੇਣਾ, ਠੀਕ ਹੈ ਨਾ?
ਨਾ, ਮੈਂ ਬਸ ਜਾਣਾ ਜਾਣਾ, ਮੈਂ ਰਹਿਣਾ ਹੀ ਨਹੀਂ।
ਹੁਣ ਨੀ ਮੈਂ ਜਾਣ ਦੇਣਾ, ਠੀਕ ਹੈ ਨਾ?
ਨਹੀਂ, ਮੈਨੂੰ ਦੱਸ ਨਾ ਪਹਿਲਾਂ ਮੈਂ ਖਰਚੇ ਸਾਰੇ ਕਿੱਥੋਂ ਕਰਾਂ? ਨਾ ਤੂੰ ਮੈਨੂੰ ਕੋਈ ਖਰਚਾ ਨਾ ਵਰਚਾ ਦਿੰਦਾ ਵਾ। ਹੁਣ ਤੇ ਮੈਂ ਇਕੱਲੀ ਆ, ਬਾਅਦ ਵਿੱਚ ਬੱਚੇ ਵੀ ਹੋਣੇ ਆ, ਕਈ ਖਰਚੇ ਆ, ਤੂੰ ਕਿੱਥੋਂ ਕਰੇਂਗਾ ਪੂਰੇ ਮੇਰੇ, ਦੱਸ ਨਾ।
ਕਰੂੰਗਾ
ਤੂੰ ਕੁਛ ਵੀ ਨਹੀਂ ਕਰਨਾ, ਤੇਰਾ ਮਹਾ ਆਪਣਾ ਹੀ ਸਰਦਾ ਵਾ ਨਸ਼ੇ ਪੱਤੇ ਦਾ,
ਕਰੂੰਗਾ ਮੈਂ ਸਾਰੇ ਖਰਚੇ ਪੂਰੇ ਕਰੂੰਗਾ,
ਕੁਛ ਵੀ ਨਹੀਂ ਤੂੰ ਕਰਨਾ।
ਮੈਂ ਸਾਰੇ ਖਰਚੇ ਪੂਰੇ ਕਰੂੰਗਾ,
ਨਾ ਨਾ, ਤੂੰ ਕੋਈ ਖਰਚਾ ਨਹੀਂ ਮੇਰਾ ਪੁੱਤ ਚੁੱਕ ਸਕਦਾ।
ਮੈਂ ਸਾਰੇ ਖਰਚੇ ਚੁੱਕੂੰਗਾ।
ਤੇਰਾ ਮਾਂ ਪਿਓ ਕਿੰਨਾ ਕੁ ਚਿਰ ਮੇਰਾ ਖਰਚਾ ਚੁੱਕੂਗਾ, ਦੱਸ ਨਾ ਮੈਨੂੰ ਪਹਿਲਾਂ।
ਤੇ ਮੈਨੂੰ ਵੀ ਪਤਾ ਮੇਰੇ ਮਾਪੇ ਨੇ ਕਿੰਨਾ ਚਿਰ ਬੈਠੇ ਰਹਿਣਾ ਇੱਥੇ,
ਜੇ ਤੈਨੂੰ ਇੰਨੀ ਸਮਝ ਹੋਵੇ ਤੂੰ ਏਦਾਂ ਕਰੇ ਹੀ ਨਾ।
ਤੈਨੂੰ ਮੈਨੂੰ ਸਾਰੀ ਸਮਝ ਹੈਗੀ ਆ।
ਕੋਈ ਸਮਝ ਨਹੀਂ ਤੈਨੂੰ, ਤੂੰ ਨਸ਼ੇ 'ਚ ਡੁੱਬਿਆ ਰਹਿਣਾ ਸਾਰਾ ਦਿਨ।
ਤੇ ਮੈਂ ਤੈਨੂੰ ਪਤਾ ਤਾਂ ਹੈਗਾ ਸਾਮਾਨ ਪੈਗ ਲਾਉਣਾ ਹੀ ਲਾਉਣਾ ਹੁੰਦਾ।
ਸੋਫੀ ਤੇ ਤੂੰ ਵੜਦਾ ਹੀ ਨਹੀਂ ਆ ਘਰ, ਜਦੋਂ ਆਉਣਾ ਵਾ ਰੱਜ ਪੁੱਜ ਕੇ ਆਉਣਾ, ਓਦਾਂ ਤੂੰ ਘਰ ਹੀ ਨਹੀਂ ਵੜਦਾ।
ਹੂੰ ਸੋ ਤੇ ਮੈਂ ਸਮਾਨ ਲਾਉਣਾ ਹੀ ਲਾਉਣਾ ਹੁੰਦਾ, ਸਿੱਧੀ ਜਿਹੜੀ ਗੱਲ ਹੈ, ਠੀਕ ਹੈ ਨਾ?
ਨਹੀਂ, ਫੇਰ ਨਹੀਂ ਮੈਂ ਰਹਿਣਾ।
ਸਮਾਨ ਚ ਮੈਨੂੰ ਜਿਹੜੇ ਬੰਦੇ ਨੇ ਗੰਢ ਤਾਂ ਮੈਂ ਗੰਢਿਆ ਗਿਆ ਬਸ, ਠੀਕ ਆ?
ਨਾ, ਮੈਂ ਫੇਰ ਰਹਿਣਾ ਹੀ ਨਹੀਂ ਹੈ।
ਸਵਖਤੇ ਮੈਂ ਲਾਉਣਾ ਤੇ ਸ਼ਾਮ ਨੂੰ ਮੈਂ ਪੈਗ ਲਾਉਣਾ ਲਾਉਣਾ,
ਨਾ, ਤੂੰ ਸਮਾਨ ਲਾ ਲਾ ਬਸ, ਮੈਂ ਨਹੀਂ ਰਹਿਣਾ, ਮੈਂ ਆਪਣੇ ਪੇਕੇ ਚਲ ਜਾਣਾ।
ਸਿੱਧੀ ਜਿਹੜੀ ਗੱਲ। ਮੈਂ ਇਸ ਵਕਤ ਸਮਾਨ ਲਾਉਣਾ ਈ ਤੇ ਸ਼ਾਮਾਂ ਨੂੰ ਪੈਗ ਲਾਉਣਾ ਈ, ਠੀਕ ਆ?
ਨਾ, ਤੂੰ ਸਮਾਨ ਲਾ ਲਾ ਬਸ, ਮੈਂ ਨਹੀਂ ਰਹਿਣਾ।
ਮੈਂ ਸ਼ਾਮਾਂ ਨੂੰ ਪੈਗ ਲਾਉਣਾ ਤੇ ਇਸ ਵਕਤ ਸਮਾਨ ਲਾਉਣਾ, ਠੀਕ ਆ? ਤੇ ਤੈਨੂੰ ਜਿਹੜਾ ਉੱਪਰਲੇ ਪੈਸੇ ਹੋਣਗੇ ਬਚਣਗੇ ਤੈਨੂੰ ਮਿਲ ਜਾਣਗੇ, ਠੀਕ ਆ? ਘਰੇ।
ਬਚਣੇ ਕਿੱਥੋਂ ਆ ਜਦੋਂ ਤੂੰ ਚਿੱਟੇ ਵਿੱਚ ਡਾਈ ਜਾਣੇ ਆ, ਸ਼ਰਾਬ ਦੇ ਵਿੱਚ ਡਾਈ ਜਾਣੇ, ਤੇ ਬਚਣੇ ਕਿੱਥੋਂ ਆ ਮੈਨੂੰ ਪੈਸੇ, ਪਹਿਲਾਂ ਦੱਸ ਨਾ। ਮੈਨੂੰ ਤੂੰ ਕੁਛ ਵੀ ਨਹੀਂ ਦੇ ਸਕਦਾ।
ਤੇ ਮੈਂ ਕਿਹੜਾ ਸਾਰੇ ਉਹਦੇ ਵਿੱਚ ਹੀ ਫੁੱਕੀ ਆਣ ਡਿਆ ਵਾਂ, ਇਹ ਵੇਖ ਨਾ।
ਜਦੋਂ ਦੀ ਮੈਂ ਆਈ ਆ ਤੂੰ ਕਦੀ ਨਹੀਂ ਕੋਈ ਖਰਚਾ ਮੈਨੂੰ ਦਿੱਤਾ, ਨਾ ਕਦੀ ਕੱਪੜਾ ਸਵਾ ਕੇ ਦਿੱਤਾ ਵਾ। ਦੱਸ ਨਾ ਮੈਨੂੰ ਵੀ ਪਹਿਲਾਂ ਮੈਂ ਕੀ ਕਰਾਂ।
ਤੇ ਫਿਰ ਮੈਂ ਡਾਕੇ ਮਾਰਨ ਡਿਆ ਪਾਂ, ਲੋਕਾਂ ਵਾਂਗੂ ਚੋਰੀਆਂ ਕਰਨ ਡਿਆ ਪਾਂ?
ਚੋਰੀਆਂ ਦਾ ਮਤਲਬ ਨਹੀਂ ਹੈ,
ਤੇ ਮੈਂ ਆਪਣੇ ਆਪਣੇ ਹੱਕ ਦੀ ਖਾਨਾ ਆਪਣੇ ਦੀ, ਤਾਂ ਵੀ ਨਹੀਂ ਖਾਣ ਦਿੰਦੇ ਸਾਲੇ ਲੋਕ।
ਹੱਕ ਦੀ ਖਾ ਖਾਨਾ ਵਾ ਤੂੰ, ਨਸ਼ੇ ਦੇ ਵਿੱਚ ਥੋੜੀ ਨਾ ਡਾਈ ਜਾਣੀ ਹੈ।
ਵੇਖ ਮੇਰੀ ਗੱਲ ਸੁਣੋ, ਮੈਂ ਆਪਣੇ ਹੱਕ ਦੀ ਖਾਨਾ। ਜੇ ਮੈਂ ਜਾਣਾ ਕਿਤੇ ਮੋਟਰਸਾਈਕਲ ਲੈ ਕੇ, ਲੀੜਾ ਕੱਪੜਾ ਚੰਗਾ ਪਾ ਕੇ ਚੱਲ ਜਾਣਾ, ਤਾਂ ਵੀ ਮੈਨੂੰ ਮਾੜਾ ਕਹਿੰਦੇ ਆ।
ਤੇ ਏਦਾਂ ਥੋੜੀ ਹੁੰਦਾ ਵਾ, ਤੂੰ ਘਰ ਵੀ ਖਰਚਾ ਵਰਚਾ ਦਿਆ ਕਰ, ਆਪਣੀ ਵਧੀਆ ਜ਼ਿੰਦਗੀ ਜੀ। ਤੂੰ ਤੇ ਨਸ਼ਾ ਹੀ ਕਰੀ ਜਾਂਦਾ, ਨਸ਼ਾ ਹੀ ਕਰੀ ਜਾਂਦਾ ਜਿਹੜਾ ਕੰਮ ਕਰਦਾ ਵਾ।
ਨਸ਼ਾ ਮੈਂ ਕਰ ਲਿਆ ਸਕਦੇ, ਮੈਂ ਦੋ ਸੌ ਦਾ ਚਿੱਟਾ ਲਾਉਣਾ ਹੁੰਦਾ, ਦੋ ਸੌ ਦੀ ਸ਼ਾਮ ਨੂੰ ਢਾਈ ਸੌ ਦੀ ਸ਼ਰਾਬ ਪੀਣੀ ਹੁੰਦੀ, ਸੱਤ ਸੌ ਅੱਠ ਸੌ ਰੁਪਈਆ ਦਿਹਾੜੀ, ਉਹ ਵੀ ਤੈਨੂੰ ਲਿਆ ਕੇ ਦੇ ਦੇ। ਹੋਰ ਦੱਸੋ ਮੈਂ ਕੀ ਕਰਾਂ ਹੁਣ?
ਨਹੀਂ ਨਾ, ਏਦਾਂ ਨਹੀਂ ਜ਼ਿੰਦਗੀ ਲੰਘਣੀ ਮੇਰੀ, ਤੇ ਤੂੰ ਜ਼ਿੰਦਗੀ ਖਰਾਬ ਕਰ ਦਿੱਤੀ ਆ।
ਫਿਰ ਤੂੰ ਆਪਣੇ ਪੇਕੇ ਜਾਣਾ ਹੋਊਗਾ ਜੀ ਸਦਕੇ ਦਿਨੇ ਜਾ ਸਕਦੀ ਆ।
ਹਾਂ, ਮੈਂ ਚੱਲ ਜਾਣਾ ਬਸ, ਮੈਂ ਨਹੀਂ ਰਹਿਣਾ ਬਸ।
ਹੁਣ ਨਹੀਂ ਜਾ, ਹੁਣ ਨਹੀਂ ਮੈਂ ਤੈਨੂੰ ਕੱਲ ਹੁਣ ਤੈਨੂੰ ਆਪਾਂ ਨਹੀਂ ਘੱਲ ਸਕਦੇ ਤੇ ਜਿਹੜੇ ਦਿਨੇ ਤੂੰ ਆਪਣੇ ਭਰਾ ਨੂੰ ਸੱਦ ਕੇ ਜਾ ਸਕਦੀ, ਠੀਕ ਆ?
ਠੀਕ ਆ। ਮੰਮੀ, ਗੈਸ ਤੇ ਖਤਮ ਹੋਇਆ ਵਾ ਤੇ ਮੈਂ ਨੀ ਜੀ ਚੁੱਲ੍ਹੇ ਤੇ ਰੋਟੀ ਬਣਾਉਣੀ, ਮੈਨੂੰ ਗੈਸ ਲਿਆ ਦੇ।
ਚੱਲ ਕੋਈ ਨੀ ਪੁੱਤ, ਹੁਣ ਤੈਨੂੰ ਚੁੱਲ੍ਹੇ ਤੇ ਬਣਾਉਣੀ ਪੈਣੀ ਆ, ਪੈਸੇ ਤੇ ਹੈ ਨੀ ਗੇ, ਪੈਸੇ ਤੇ ਖਤਮ ਹੋ ਗਏ ਆ। ਹੁਣ ਗੈਸ ਕਿੱਥੋਂ ਲਿਆਈਏ? ਉਹਦੇ ਕੋ ਗੋਰੇ ਕੋ ਮੰਗ ਜਾ ਕੇ।
ਮੇਰੇ ਕੋਲ ਚੁੱਲ੍ਹੇ ਤੇ ਰੋਟੀ ਨਹੀਂ ਬਣਦੀ ਹੈਗੀ।
ਨਹੀਂ, ਚੁੱਲ੍ਹੇ ਤੇ ਬਣਾਉਣੀ ਆਈ ਜੇ ਚੁੱਲ੍ਹੇ ਤੇ ਬਣਾਉਣੀ ਪੈਣੀ, ਗੈਸ ਨਹੀਂ ਮਿਲਣਾ ਹਜੇ। ਚੱਲ ਕੋਈ ਨੀ ਪੁੱਤ, ਤੂੰ ਆਟਾ ਲਿਆ, ਮੈਂ ਤੇਰੇ ਨਾਲ ਰੋਟੀ ਬਣਵਾਉਣੀ ਆ, ਕੋਈ ਗੱਲ ਨੀ, ਮੈਂ ਤੇਰੇ ਨਾਲ ਦਊਂਗੀ ਰੋਟੀ ਬਣਾਉਣ। ਸਾਰੇ ਐਂ ਇਕੱਠੇ ਕੱਟਾਂਗੇ, ਕੋਈ ਗੱਲ ਨੀ।
ਠੀਕ ਵਾ।
ਹਾਂ।
ਉੱਠ ਜਾਓ,
ਹੂੰ।
ਗੈਸ ਖਤਮ ਹੋਈ ਆ, ਚੁੱਲ੍ਹੇ ਤੇ ਨਹੀਂ ਮੇਰੇ ਕੋਲ ਰੋਟੀ ਬਣਦੀ, ਮੈਂ ਗੈਸ ਲਿਆ ਕੇ ਦਊ।
ਮੈਂ ਕਿੱਥੋਂ ਲਿਆ ਕੇ ਦਵਾਂ?
ਮੈਂ ਤੁਹਾਨੂੰ ਦੱਸਤੀ ਗੱਲ, ਮੈਨੂੰ ਗੈਸ ਚਾਹੀਦਾ, ਮੈਂ ਰੋਟੀ ਨਹੀਂ ਬਣਾਉਣੀ ਹੁੰਦੀ ਤੇ। ਪੀਣ ਨੂੰ ਪੈਸੇ ਤੁਹਾਡੇ ਕੋਲੋਂ ਆ ਜਾਂਦੇ ਆ, ਨਸ਼ਾ ਪੱਤਾ ਖਾਣ ਨੂੰ ਆ ਜਾਂਦੇ ਆ, ਮੇਰੇ ਵਾਰੀ ਕਹਿ ਦਿੰਦੇ ਕੁਛ ਨਹੀਂ ਹੈਗਾ ਮੇਰੇ ਕੋਲ।
ਮੈਂ ਕਿੱਥੋਂ ਲਿਆ ਕੇ ਦਵਾਂ? ਮੈਂ ਸ਼ਾਮਾਂ ਨੂੰ ਆਪ ਤੇਰੇ ਕੋਲ ਲੈਣੇ ਤੇ ਮੈਂ ਗੈਸ ਕਿੱਥੋਂ ਲਿਆ ਕੇ ਦਵਾਂ?
ਮੈਨੂੰ ਨਹੀਂ ਪਤਾ, ਅੱਜ ਰੋਟੀ ਨਹੀਂ ਬਣਨੀ ਹੈਗੀ, ਗੈਸ ਲਿਆ ਕੇ ਦਓਗੇ ਤੇ ਰੋਟੀ ਬਣਨੀ ਹੈ।
ਮੇਰੇ ਕੋਲ ਨਹੀਂ ਆਉਂਦਾ ਹੁੰਦਾ, ਠੀਕ ਆ ਨਾ? ਜਿਹੜੀ ਗੱਲ ਮੇਰੇ ਕੋਲ ਨਹੀਂ ਆਉਣਾ ਆਉਣਾ ਆ ਮੈਂ ਨਹੀਂ ਲਿਆ ਲਿਆ।
ਕਿਉਂ ਨਹੀਂ ਹੁੰਦਾ ਹੈਗਾ? ਆਉਣਾ ਕਿਉਂ ਨਹੀਂ ਆ? ਮੈਂ ਕਿਤੇ ਨਾ ਤੇ ਠੀਕ ਆ, ਮੈਂ ਡੈਡੀ ਨੂੰ ਫੋਨ ਕਰ ਦੇਣ ਲੱਗੀ ਆ, ਬਸ ਠੀਕ ਆ, ਕਰ ਦੇਣ ਲੱਗੀ।
ਐਵੇਂ ਕਰਨ ਲੱਗੀ ਤੂੰ ਡੈਡੀ ਨੂੰ ਫੋਨ? ਦੱਸ ਫੇਰ ਹੋ ਗਿਆ। ਦੱਸ ਨਹੀਂ ਹੁਣ ਪਾਏਂਗੀ ਮੁੜ ਕੇ ਮੈਨੂੰ ਦੱਸ ਹੈ? ਦੱਸ ਹੈ, ਦੱਸ ਹੈ।
ਜੇ ਤੈਨੂੰ ਸਦਾ ਨਹੀਂ ਹੋ ਗਿਆ ਕਿਤੇ ਜਾ ਜਾ ਕੰਮ ਕਰ ਜਾ ਕੇ ਆਪਣਾ, ਚੱਲ ਉੱਧਰ ਹਟ ਜਾ।
ਇਹ ਹਟਦੀ ਨਹੀਂ ਆ। ਮੈਨੂੰ ਆਣ ਕੇ ਠਾਲਤਾ ਇਹਨੇ।
ਮੈਂ ਉਹਨੇ ਦਵਾਏ ਹੋ ਜਾਣਾ ਆਣ ਕੇ ਤੂੰ। ਚੱਲ ਉੱਠ ਤਾਂ, ਚੱਲ ਉੱਠ, ਉੱਠ ਤਾਂ, ਉੱਠ ਤਾਂ ਮੇਰੀ ਕੋਈ।
ਮੈਂ ਆਂਦੀ ਹੁੰਦੀ ਮੈਂ ਕੁੱਟ ਖਾਣੀ ਹੈਗੀ, ਮੈਂ ਆਪਣੇ ਡੈਡੀ ਨੂੰ ਫੋਨ ਲਾਉਣ ਲੱਗੀ ਹੁਣ।
ਚੱਲ ਪੁੱਤ। ਨਹੀਂ ਨਹੀਂ, ਇਹ ਕੰਮ ਨਾ ਕਰ ਪੁੱਤ ਹੁਣ, ਚੱਲ ਮਾਫ ਕਰ ਦੇ ਇਹਨੂੰ, ਕੋਈ ਗੱਲ ਨਹੀਂ, ਕੋਈ ਨਹੀਂ, ਅਸੀਂ ਤੇਰੇ ਨਾਲ ਵਾਂ, ਇਹ ਕੰਮ ਨਾ ਕਰ।
ਮੇਰੇ ਕੋਲ ਨੀ ਹੁਣ ਕੁੱਟ ਖਾਧੀ ਜਾਂਦੀ, ਹੁਣ ਨੀ ਬਰਦਾਸ਼ਤ ਹੁੰਦਾ ਮੇਰੇ ਕੋਲ।
ਨਹੀਂ ਨਹੀਂ, ਏਦਾਂ ਨਾ ਕਰ, ਇਹਨੂੰ ਇੱਥੇ ਰਹਿਣਾ ਪੈਣਾ ਵਾ, ਜੇ ਨਹੀਂ ਹਟਦਾ ਤੇ ਫਿਰ ਆਪਣੇ ਡੈਡੀ ਨੂੰ ਫੋਨ ਕਰਦੇ, ਫਿਰ ਅਸੀਂ ਕੀ ਕਰ ਸਕਦੇ ਹਾਂ?
ਮੈਂ ਜਾਣਾ ਜਾਣਾ, ਹੁਣ ਨੀ ਮੈਂ ਰਹਿ ਸਕਦੀ।
ਜਾਣਾ ਜਾਣਾ ਤੇ ਫਿਰ ਕਰਦੇ ਫੋਨ ਤੇ ਡੈਡੀ ਆਪਣੇ ਨੂੰ, ਇਹ ਨਹੀਂ ਹਟਦਾ ਤੇ ਫਿਰ ਆਪੇ ਸੁਧਰੂਗਾ।
ਮੰਮੀ, ਮੈਂ ਆਪਣੇ ਡੈਡੀ ਨੂੰ ਫੋਨ, ਮੈਂ ਉਹਨਾਂ ਨੂੰ ਕਹਿੰਦੀ ਆ ਇਹਨਾਂ ਨੇ ਮੈਨੂੰ ਬਹੁਤ ਮਾਰਿਆ, ਮੈਨੂੰ ਲੈ ਜਾਓ ਆਣ ਕੇ। ਡੈਡੀ ਉਹਨਾਂ ਨੂੰ ਫੋਨ, ਇਹਨਾਂ ਨੂੰ ਇਹ ਲੱਗਦਾ ਵਾ ਕਿ ਇਹਦੇ ਪਿੱਛੇ ਹੈ ਨਹੀਂ ਆ ਕੋਈ, ਨਾ ਇਹਦੇ ਅੱਗੇ ਨਾ ਕੋਈ ਪਿੱਛੇ। ਲਾ ਕੇ ਦੱਸਦੀ ਆ ਵੀ ਇਹਨਾਂ ਨੇ ਮੈਨੂੰ ਬਹੁਤ ਮਾਰਿਆ ਵਾ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂਜੀ ਠੀਕ ਆ, ਤੁਸੀਂ ਸੁਣਾਓ? ਮੰਮੀ ਹੋਣੀ ਠੀਕ ਜੀ? ਹਾਂਜੀ ਠੀਕ ਆ। ਡੈਡੀ ਜੀ, ਮੈਨੂੰ ਇਹਨਾਂ ਨੇ ਬਹੁਤ ਮਾਰਿਆ ਜੇ, ਹੁਣ ਨਹੀਂ ਮੇਰੇ ਕੋਲ ਬਰਦਾਸ਼ਤ ਹੁੰਦਾ। ਲੈ ਜਾਓ ਮੈਨੂੰ ਆਣ ਕੇ, ਹੁਣ ਨਹੀਂ ਮੈਂ ਰਹਿ ਸਕਦੀ। ਹਾਂਜੀ ਠੀਕ ਜੇ। ਨਹੀਂ ਨਹੀਂ, ਹੁਣ ਨਹੀਂ ਮੈਂ ਰਹਿਣਾ ਇੱਥੇ, ਬਹੁਤ ਬੇਇੱਜ਼ਤੀ ਕਰਦੇ ਆ ਮੇਰੀ। ਹਾਂਜੀ ਠੀਕ ਹੈ, ਠੀਕ ਜੀ। ਫੋਨ ਤੇ ਮੈਂ ਡੈਡੀ ਨੂੰ ਲਾਤਾ ਵਾ, ਹੁਣ ਡੈਡੀ ਆਉਣਗੇ ਆਪੇ ਲਾ।
ਉਹ ਰੋਣ ਡਈ ਆ ਤੇ ਲੱਗੀ ਆਪਣੇ ਪਿਓ ਨੂੰ ਫੋਨ ਕਰਨ।
ਆਹ ਤੇ ਕੋਈ ਨਹੀਂ, ਕਰ ਲੈਣ ਦੇ ਫਿਰ, ਅਸੀਂ ਕਿੰਨਾ ਕੁ ਚਿਰ ਡੱਕ ਡੱਕ ਰੱਖਣਾ।
ਨਹੀਂ ਇਹਨੂੰ ਡੱਕ ਲਾ ਫਿਰ ਤੂੰ, ਚੱਲ ਡੱਕ ਲਾ, ਘਰ ਵਸਦਾ ਰਹੂਗਾ।
ਆ ਜਦੋਂ ਕੰਮ ਨਹੀਂ ਕਰਨੀ ਕਰਨਾ, ਕੋਈ ਡੱਕਾ ਨਹੀਂ ਤੋੜਨਾ, ਤੇ ਫਿਰ ਇਹੋ ਕੰਮ ਹੀ ਹੋਣੇ ਆ।
ਉਹਨੇ ਫਿਰ ਆਪਣੇ ਪਿਓ ਨੂੰ ਸੱਦ ਲੈਣਾ, ਉਹਨੇ ਚਲੀ ਜਾਣਾ ਵਾ ਤੇ ਬੈਠੇ ਰਹੋ।
ਆਹ ਤੇ ਕੋਈ ਨਹੀਂ, ਸੱਦ ਲੈਣ ਦੇ ਫਿਰ, ਹੁਣ ਕੀ ਕਰਨਾ, ਫਿਰ ਜਾ ਲੈਣ ਦੇ।
ਉਹਨੂੰ ਰੋਕ ਲਾ ਹੁਣ ਜਾ ਕੇ, ਚੱਲ ਚੱਲੀ ਹੋਊਗੀ।
ਉਹ ਮੈਂ ਨਹੀਂ ਰੋਕਣਾ, ਜਿਹੜਾ ਛੰਡਾ ਪਾਲਿਆ ਤੂੰ ਉਹਦਾ ਹੁਣ ਉਹਨੂੰ ਕਹਿ ਲਿਆ ਕੇ ਦਵੇ ਸਭ ਕੁਝ, ਨਾ ਦਵੇ।
ਨਹੀਂ, ਇਹਨੂੰ ਰੋਕਣਾ ਪੈਣਾ ਵਾ,
ਜਿਹੜਾ ਜਿਹਨੇ ਪਾਲਿਆ, ਜਿਹੜਾ ਖਾਈ ਪੀ ਜਾਂਦਾ ਸਭ ਕੁਝ, ਉਹਨੂੰ ਕਹਿ ਜਾ ਕੇ ਹੁਣ।
ਘਰ ਉੱਜੜ ਜਾਣਾ ਮੁੜ ਕੇ ਤੁਹਾਡਾ।
ਹਾਂ, ਮੈਂ ਤੇ ਉਹਦੀ ਤੈਂਗੜ ਲਾਉਣੀ ਤਾਉਣੀ ਲਾਉਣੀ ਉਹਨੂੰ ਬਸ।
ਕੋਈ ਨੀ, ਉਹਦਾ ਪਿਓ ਆਉਂਦਿਆਂ ਨੇ ਲੈ ਜਾਣਾ ਹੁਣੇ, ਵੇਖਿਓ।
ਹਾਂ, ਕੋਈ ਨਹੀਂ, ਫਿਰ ਲੈ ਜੂਗਾ ਤੇ ਕੋਈ ਨਹੀਂ।
ਆਹੋ,
ਤੇ ਹੁਣ ਸੁਧਾਰ ਦੀ ਗੱਲ ਆਈ ਤੇ ਫਿਰ ਮੈਂ ਸੁਧਾਰ ਹੀ ਦਿੰਦਾ, ਫਿਰ ਚੰਗੀ ਤਰ੍ਹਾਂ ਇਹਨੂੰ ਸੁਧਾਰਦਾ।
ਉਹਦਾ ਹੁਣ ਮਾਰੀ ਨਾ ਫਿਰ ਉਹਨੂੰ।
ਹਾਂ ਨੇ ਮਾਰ। ਤੂੰ ਬੰਦਾ ਬਣਿਆ ਨਹੀਂ ਕੁੜੀ ਆ ਗਿਆ ਚੱਲਿਆ, ਤੈਨੂੰ ਅਕਲ ਆਉਂਦੀ ਨਹੀਂ ਤੈਨੂੰ? ਆ ਜਾਣਗੇ ਹੁਣ ਤੇਰੇ ਪਤੰਦਰ, ਤੈਨੂੰ ਆਪੇ ਸੁਧਾਰ ਲੈਣਗੇ।
ਕੋਈ ਨਹੀਂ, ਕਰ ਲੂੰਗਾ ਗੱਲ ਮੈਂ ਆਪੇ।
ਹਾਂ, ਗੱਲ ਤੂੰ ਕਾਹਦੀ ਕਰਨੀ ਆ? ਤੇਰਾ ਹੁਣ ਇਰਾਦਾ ਕੀ ਆ?
ਉਹ ਜਾ ਆਪਣਾ ਕੰਮ ਕਰ ਜਾ ਕੇ, ਮੈਂ ਆਪੇ ਆਪਣੀ ਗੱਲ ਕਰ ਲੂੰਗਾ।
ਕੰਮ ਕੀਤਾ ਮੈਂ ਤੇ ਕਰਜ਼ਾਈ ਹੋ ਗਿਆ ਤੇਰੇ ਮਗਰ ਲੱਗ ਲੱਗ ਕੇ, ਸਾਰਾ ਕੁਝ ਝਾੜਤਾ ਮੈਂ ਤੇ।
ਜਾ, ਮੈਂ ਆਪੇ ਕਰ ਲੂੰਗਾ ਕੰਮ। ਹਾਂ, ਕਰ ਲੂੰਗਾ ਮੈਂ ਗੱਲ ਆਪੇ।
ਕਰਨਾ ਤੂੰ ਕੀ ਆ? ਆ ਲੈਂਦੇ ਤੇਰੇ ਪਤੰਦਰਾਂ ਨੂੰ, ਹੁਣ ਤੈਨੂੰ ਕਰ ਦੇ।
ਹੂੰ। ਕੀ ਝਾੜਤਾ ਵਾ ਮੈਂ ਦੱਸ?
ਝਾੜਤਾ ਤੂੰ ਤੇ ਕੋਈ ਛੱਡਿਆ ਨਹੀਂ ਘਰ ਦਾ, ਘਰ ਦੀ ਤੇ ਕੋਈ ਚੀਜ਼ ਛੱਡੀ ਨਹੀਂ ਤੂੰ।
ਕੀ ਜਾੜਿਆ ਜਾੜਿਆ ਕੀ ਆ ਮੈਂ ਦੱਸ? ਕੰਮ ਕਰਕੇ ਤੇ ਮੈਂ ਆਪਣਾ ਖਾਣਾ।
ਕੀ ਖਾਣਾ ਤੂੰ?
ਕੀ ਜੜਤਾ ਮੈਂ?
ਤੇਰਾ ਹੁਣ ਇਰਾਦਾ ਕੀ ਆ ਤੇਰਾ? ਹੈਂ,
ਕੀ ਜਾੜਿਆ ਵਾ ਮੈਂ? ਨਾਲੇ ਜਾੜਿਆ ਜਾੜਿਆ ਗਈ ਜਾਂਦੇ ਮੈਨੂੰ, ਕੀ ਜਾੜਤਾ ਮੈਂ ਇੱਥੇ?
ਝਾੜਿਆ ਸਾਰਾ ਕੁਝ ਝਾੜਿਆ। ਅੱਗੇ ਤੇਰੇ ਵਿਆਹ ਦੇ ਪੈਸੇ ਲਾਏ ਆ, ਹੁਣ ਉਹਨੂੰ ਵਿਚਾਰੀ ਨੂੰ ਰੋਟੀਆਂ ਖਵਾ ਲੈਣ ਡਏ ਆ, ਅਸੀਂ ਕਿੱਥੋਂ ਲਿਆ ਲਿਆ ਖਵਾਲੀ ਜਾਈਏ ਤੈਨੂੰ?
ਇਹ ਕੀ, ਮੈਂ ਤਾਂ ਨਹੀਂ ਕਰਨਾ ਕੁਛ ਵੀ ਸਿੱਧੀ ਸਿੱਧੀ।
ਕਰਨਾ ਕਿਉਂ ਨਹੀਂ ਤੂੰ? ਕਰਨਾ ਪੈਣਾ ਤੈਨੂੰ ਕੁਛ ਨਾ ਕੁਛ।
ਆਹ ਮੈਂ ਉਹ ਨਹੀਂ ਕਰਨਾ।
ਕਰਨਾ ਕਿਉਂ ਨਹੀਂ ਤੂੰ?
ਚੱਲ ਜਾਣਦੇ ਹੁਣ ਪਰਾਂ।
ਨਹੀਂ ਨਹੀਂ, ਇਹਨੂੰ ਦੇਣਾ ਮਾਰ ਇਹਨੂੰ ਮੈਂ।
ਨਹੀਂ ਨਹੀਂ, ਜਾਣਦੇ ਹੁਣ।
ਕਰਨਾ ਕਿਉਂ ਨਹੀਂ ਕਹਿੰਦੇ ਭਲਾ ਕੋ?
ਨਹੀਂ ਨਹੀਂ, ਜਾਣਦੇ ਹੁਣ, ਇੰਨਾ ਹੀ ਬੜਾ ਵਾ। ਜਾਂ ਉਹਨਾਂ ਨੂੰ ਮਾਰ ਹੀ ਦੇਣਾ ਉਹਨੂੰ ਤੂੰ, ਉਹਦੀ ਸਦਾਈ ਆ।
ਸਦਾਈ ਆ ਇਹਦਾ, ਸਦਾ ਆਪਣਾ ਕੱਢਣਾ ਪੈਣਾ ਇਹਦਾ।
ਆਹੋ, ਚੱਲ ਕੋਈ ਨੀ, ਜਾਣਦੇ ਹੁਣ।
ਮੀਂਹ 'ਚ ਪੰਗਾ ਪਾਇਆ ਇਹਨਾਂ ਨੇ। ਕੁੜੀਏ ਕਿੱਥੇ ਆ? ਇੱਥੇ ਆ ਬਾਹਰ। ਰੱਜੋ ਆ ਬਾਹਰ ਮੇਰਾ ਪੁੱਤ।
ਕੀ ਆ? ਠੀਕ।
ਕਾਹਦਾ ਹਾਲ ਤੇਰੇ ਨਾਲ ਓਏ? ਤੂੰ ਕੁੜੀ ਨੂੰ ਕਿਹੜੀ ਗੱਲੋਂ ਤੰਗ ਕਰਦਾ ਅੱਡੀ ਨੂੰ?
ਮੈਂ ਕੀ ਕਿਹਾ ਉਹਨੂੰ ਦੱਸ?
ਮੈਨੂੰ ਭੈਣ ਤੋਂ ਤੁਸੀਂ ਮੀਂਹ 'ਚ ਪ- ਪੰਮੜੇ। ਸੱਚੀ ਗੱਲ ਭੈਣੇ, ਕੀ ਗੱਲ ਹੋਈ ਆ?
ਇਹਨਾਂ ਨੂੰ ਪੁੱਛੋ ਕੀ ਗੱਲ ਹੋਈ।
ਮੈਂ ਤੇ ਕਿਹਾ ਹੀ ਨਹੀਂ ਕੁਛ ਵੀ ਇਹਨੂੰ।
ਕੀ ਗੱਲ ਆ ਓਏ? ਤੂੰ ਬਣਨਾ ਬੰਦਾ ਕਿ ਨਹੀਂ ਬਣਨਾ?
ਤੂੰ ਪੀ ਕੇ ਤੇ ਕਦੀ ਕੁੜੀ ਨੂੰ ਮਾਰਦਾ ਵਾ, ਕਦੀ ਤੂੰ ਕੁਛ ਕਹਿੰਦਾ ਵਾ ਉਹਨੂੰ। ਕੀ ਨਹੀਂ ਕਿਹਾ ਤੂੰ? ਕੀ ਗੱਲ ਹੋਈ ਆ ਕੁੜੀਏ?
ਨਾ ਇਹ ਮੈਨੂੰ ਵੀਰ ਸਿਲੰਡਰ ਭਰਾ ਕੇ ਦਿੰਦੇ, ਨਾ ਕੋਈ ਖਰਚਾ ਨਾ ਵਰਚਾ। ਤੁਸੀਂ ਵੀ ਮੈਨੂੰ ਡੋਬ ਛੱਡਿਆ, ਨਾ ਕੋਈ ਵੇਖਿਆ ਨਾ ਜੱਜ।
ਓਏ ਅਸੀਂ ਤੇ ਇੱਥੇ ਕੁੜੀ ਹੋਵੇ ਨੂੰ ਚੰਗਾ ਕਰਕੇ ਕੀਤਾ ਸੀ, ਅਸੀਂ ਤੇਰਾ ਮਾੜਾ ਸੋਚਿਆ ਸੀ। ਹੁਣ ਉਧਰੋਂ ਦੇ ਉਧਰ ਡੈਡੀ ਸੱਤ ਸੌ ਪੰਜ ਚ ਪਿਆ, ਮੈਨੂੰ ਫੋਨ ਕਰੀ ਜਾਂਦਾ ਵੀ ਜਾ, ਮੈਂ ਤਾਂ ਇੱਥੇ ਸ਼ਹਿਰ ਆਇਆ ਵਾਂ। ਤੁਸੀਂ ਇੱਕ ਕੰਜਰ ਕੜੀ ਪਾ ਛੱਡਦੇ ਤੀਜੇ ਦਿਨ। ਤੂੰ ਦੱਸ ਓਏ, ਖਰਚਾ ਕਿੰਨੇ ਦੇਣਾ ਵਾ ਕੁੜੀ ਨੂੰ?
ਹੁਣ ਇਹਨੂੰ ਮੀਂਹ ਵਰਦੇ ਦੀ ਕਿੱਥੋਂ ਭਰਾ,
ਮੇਰਾ ਕੁਛ ਕੋਈ ਖਰਚਾ ਨਹੀਂ ਦਿੰਦਾ ਹੈਗਾ।
ਮੀਂਹ ਵਰਦੇ ਦੇ ਇਹਨੂੰ ਕਿੱਥੋਂ ਭਰਾ ਦਈਏ ਸਿਲੰਡਰ ਹੁਣ ਇਹਨੂੰ?
ਮੀਂਹ ਵਰਦੇ ਚ ਸਿਲੰਡਰ ਦੀ ਗੱਲ ਤੇ ਪੈਸੇ ਵਾਲੀ ਹੁੰਦੀ ਆ। ਸਿਲੰਡਰ ਮੀਂਹ ਵਰਦੇ ਚ ਭਰਦਾ ਵਾ? ਜਿੱਥੋਂ ਮਰਜ਼ੀ ਭਰਾ ਕੇ ਲਿਆਏ ਤੇ ਘਰ ਦੀ ਲੋੜ ਆ। ਕਿੰਨੇ ਦੇਣਾ ਵਾ ਕੁੜੀ ਨੂੰ? ਰੋਟੀ ਕਿੰਨੇ ਖਵਾ ਲੈਣੀ ਆ? ਤੂੰ ਖਵਾ ਲੈਣੀ ਆ ਕਿ ਕਿਸੇ ਹੋਰ ਤੇ ਲੜ ਲਾਈ ਆ? ਕੁੜੀ ਨੂੰ ਕਿੰਨੇ ਖਵਾ ਲੈਣਾ ਵਾ? ਤੂੰ ਹੀ ਖਵਾ ਲੈਣਾ ਵਾ, ਹੋਰ ਕਿਹੜੀ ਕਿਸੇ ਨੇ ਖਵਾ ਲੈਣਾ? ਅਸੀਂ ਤੇਰੇ ਲੜ ਲਾਈ ਸੀ।
ਚੱਲ ਜੀ ਉਹਦੇ ਬਹਿ ਜਾ, ਬਹਿ ਕੇ ਗੱਲ ਕਰ ਲੈਣੀ ਮੇਰੇ ਪੁੱਤ, ਬਹਿ ਜਾ
ਨਹੀਂ ਮਾਸੀ, ਹੁਣ ਬਹਿ ਕੇ ਗੱਲ ਨਹੀਂ ਹੋਣੀ। ਚੱਲ ਕੁੜੀਏ, ਲਿਆ ਤੂੰ ਕੱਪੜੇ ਪਾ ਆਪਣੇ, ਚੱਲ ਚੱਲੀਏ।
ਕੁਰਸੀ ਤੇ ਬਹਿ ਜਾ ਤੂੰ। ਚੱਲ ਚੱਲ ਕੋਈ ਨੀ, ਬਹਿ ਜਾ, ਬਹਿ ਕੇ ਕਰਦੇ ਗੱਲ।
ਬੰਦੇ ਚਾਰ ਲੈ ਕੇ ਤੇ ਘਰ ਆ ਜਿਓ। ਅਸੀਂ ਮਾਤਾ ਮੈਂ ਬਹਿਣ ਨਹੀਂ ਆਇਆ ਇੱਥੇ ਤੁਸੀਂ।
ਚੱਲ ਪੁੱਤ ਹੌਲੀ ਗੱਲ ਕਰ ਲੈ, ਬਹਿ ਕੇ ਕਰ ਲੈ, ਲੋਕੀ ਕੰਧਾਂ ਨਾਲ ਅਲੱਗ ਅਲੱਗ ਸੁਣਨ ਡਏ ਜੋ।
ਚੱਲ ਮਾਤਾ, ਉਹ ਤੇ ਮੈਂ ਗੱਲ ਮੰਨਦਾ ਵਾਂ, ਪਰ ਹੁਣ ਤੁਸੀਂ ਇਹ ਬੰਦੇ ਵਾਲਾ ਕੰਮ ਕਰਨ ਡਿਆ ਵਾ, ਰੋਜ਼ ਤੇ ਕੁੜੀ ਨੂੰ ਕੁੱਟਦਾ ਵਾ ਇਹ।
ਆਹੋ ਕੀ ਕਰੀਏ, ਇਹਨੂੰ ਬਥੇਰਾ ਸਮਝਾਉਂਦੇ ਆ।
ਤੇ ਹੁਣ
ਚੱਲ ਪੁੱਤ ਜਾਣਦੇ ਹੁਣ, ਤੂੰ ਲੋਕਾਂ ਨੂੰ ਨਾ ਸੁਣਾ।
ਨਹੀਂ ਮਾਤਾ, ਹੁਣ ਤੇ ਕੰਧ ਹੁਣ ਤੇ ਲੋਕ ਲੱਗੇ ਕੰਧਾਂ ਨਾਲ, ਤੇ ਜਦੋਂ ਮੇਰੀ ਭੈਣ ਨੂੰ ਕੁੱਟਦਾ ਵਾ ਰੋਜ਼ ਪੀ ਕੇ, ਉਦੋਂ ਨਹੀਂ ਲੋਕ ਲੱਗਦੇ?
ਉਦੋਂ ਬਥੇਰਾ ਇਹਨੂੰ ਹਟਾਉਂਦੇ ਆ, ਅਸੀਂ ਕਿਹੜਾ ਆਂਦੇ ਆ ਵੀ ਨਾ, ਅਸੀਂ ਕਿਹੜਾ ਨਿਆਣੇ ਮਾਰ।
ਤੁਸੀਂ ਤੇ ਆਂਦੇ ਨਹੀਂ ਜੇ, ਤੁਸੀਂ ਕਹਿੰਦੇ ਹੋ ਤੇ ਫਿਰ ਇੱਥੇ ਤੱਕ ਹੀ ਚੱਲ ਜੇ ਗੱਲ।
ਨਹੀਂ ਨਹੀਂ, ਅਸੀਂ ਬਥੇਰਾ ਦਾ ਸਾਥ ਦਿੰਨੇ ਆ, ਅਸੀਂ ਹੁਣ ਕੀ ਕਰੀਏ, ਜਿੰਨੇ ਜੋਗੇ ਹੈਗੇ ਦਿੰਨੇ ਸਾਥ।
ਨਹੀਂ ਨਹੀਂ, ਤੂੰ ਚੱਲ ਕੁੜੀਏ, ਆ ਇਧਰ ਰੱਜੋ।
ਚੱਲ ਪੁੱਤ ਅਸੀਂ ਹੁਣ ਕੀ ਕਰੀਏ ਫਿਰ, ਜੋ ਕਰਨਾ ਤੁਸੀਂ ਕਰ ਲਓ, ਸਾਡੇ ਕੋਲ ਨੀ ਗੱਲ।
ਕੋਈ ਨਹੀਂ ਮਾਤਾ, ਤੁਸੀਂ ਨਿਕਲੋ ਗੱਲ ਚੋਂ, ਮੈਂ ਆਪੇ ਇਹਨੂੰ ਸੂਤਰ ਕਰ ਲੂ ਭੈਣ ਚੋਦ ਨੂੰ।
ਚੱਲ ਠੀਕ।
ਇਹਨੂੰ ਜਿਹੜੀ ਅਕਲ ਨਹੀਂ ਨਾ ਹੈਗੀ ਇਹਨੂੰ, ਤੈਨੂੰ ਭੈਣ ਚੋਦਾ ਕਿਸੇ ਨੇ ਦੱਸਿਆ ਨਹੀਂ ਕੁੜੀ ਨੂੰ ਕਿੱਦਾਂ ਕੁੱਟਦਾ ਤੂੰ? ਮੈਂ ਆ ਮੈਂ ਤੇਰੇ ਹੁਣ ਆ ਜਿਹੜਾ ਭਾਜੀ ਚੜਾ ਚੱਲਿਆ ਈ ਉਹ, ਤੇ ਕੁੜੀ ਨੂੰ ਘਰ ਆਣ ਕੇ ਲੈ ਜਾਓ, ਨਾਲੇ ਬੰਦੇ ਚਾਰ ਲੈ ਆਇਓ, ਠੀਕ ਆ? ਜਿਹੜਾ ਤੂੰ ਗੰਦ ਪਾਇਆ ਵਾ, ਤੂੰ ਗੰਦ ਪਾਇਆ ਜਿਹੜਾ ਕੁੜੀ ਨੂੰ ਮਾਰਦਾ ਪੀ ਕੇ ਤੂੰ। ਹੂੰ ਚੱਲ ਆ ਰੱਜੋ।
ਬੇਇੱਜ਼ਤੀ ਹੁਣ ਸਾਲਿਆ, ਮੈਂ ਤੇ ਕਦੀ ਕਿਸੇ ਕੋਲ ਕਰਾਈ ਨਹੀਂ ਗੱਲ, ਹੁਣ ਨਾਲੇ ਕੰਨ ਜੇਠੀ ਉਹਨਾਂ ਨਾਲ ਤੇ ਨਾਲੇ ਕਰਦਾ ਰਹੀ, ਚੱਲਦਾ ਰਹੀ ਹੁਣ ਨਾਲੇ ਆਪੇ ਨਾਲੇ ਲਿਆਈ, ਇਹਨੂੰ ਪਤਾ ਲੱਗ ਜੂ ਤੈਨੂੰ। ਮੈਂ ਤੇ ਕਦੀ ਕਿਸੇ ਕੋਲ ਗੱਲ ਨਹੀਂ ਕਰਾਈ, ਤੂੰ ਆਹ ਕੰਮ ਕਰਾਤਾ।
ਕੋਈ ਨਹੀਂ, ਲੈ ਗਏ ਆ ਤੇ ਸਾਂਭਣਾ ਹੁਣ, ਮੈਂ ਵੀ ਨਹੀਂ ਲਿਆਉਣਾ ਜਾ ਕੇ। ਹਾਂ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਦਾਰੂ ਲੈ ਕੇ ਆਉਣੀ ਜਾ ਕੇ ਆਪਣੀ।
ਚੱਲ ਨਾ ਲਿਆਈ, ਨਹੀਂ ਲਿਆਉਣਾ ਤਾਂ ਤੈਨੂੰ ਲੋੜ ਹੋਊ ਤੇ ਲੈ ਆਈ। ਪੈਸਾ ਪੂਆ ਸਾਡੇ ਕੋਲ ਨਹੀਂ ਕੋਈ ਵੀ ਹੈਗਾ, ਇਹ ਤੈਨੂੰ ਦੱਸ ਦਈਏ।
ਹਾਂ, ਮੈਂ ਪੈਗ ਲਾ ਕੇ ਆਉਣਾ।
ਪੈਗ ਪੁੱਗ ਇੱਥੇ ਕੋਈ ਨਹੀਂ ਹੈਗਾ ਹੁਣ,
ਦੇ ਮਾਤਾ ਮੈਨੂੰ ਪੈਸੇ।
ਮਾਤਾ ਨੂੰ ਕਿਹੜੇ ਫੜਾਏ, ਮਾਤਾ ਕਿੱਥੋਂ ਦੇਵੇ ਤੈਨੂੰ ਪੈਸੇ?
ਨਾ ਕੋ ਸਾਡੇ ਕੋਲ ਪੈਸਾ ਹੀ ਹੈਗਾ। ਸਾਨੂੰ ਫੜਾਏ ਲਿਆ ਕੇ,
ਮਾਤਾ ਨੇ ਕਿੱਥੋਂ ਪੈਸੇ ਦੇਣੇ ਤੈਨੂੰ ਦੱਸ।
ਸਾਨੂੰ ਫੜਾਏ ਲਿਆ ਕੇ ਤੂੰ ਜਿਹੜੇ ਤੈਨੂੰ ਫੜਾਈਏ।
ਕੋਈ ਨੀ, ਮੈਨੂੰ ਦੇ, ਤੂੰ ਤੂੰ ਦੇ।